ਲਓ ਵੀ ਸੱਜਣੋ, ਪਿੰਡ ਕਾਨੇ ਵਾਲੀ ਦੇ ਵਿੱਚ ਪਹੁੰਚ ਚੁੱਕੇ ਆ। ਤਿੰਨ ਨਗ ਆ ਦੋਸਤੋ, ਜਾਇਜ਼ ਰੇਟ ਦੇ ਵਿੱਚ ਆ। ਤੇ ਦੋਸਤੋ, ਸਾਹਮਣੇ ਜਿਹੜੀ ਵੱਡੀ ਗਾਂ ਵੇਖ ਰਹੇ ਆ, ਵੀਹ ਕਿਲੋ ਦੁੱਧ ਤੇ ਇਸ ਵਕਤ ਚੱਲ ਰਹੀ ਆ, ਪੰਦਰਾਂ ਦਿਨਾਂ ਦੀ ਸੂਈ ਆ। ਤੇ ਦੋ ਨੰਬਰ ਤੇ ਦੋਸਤੋ ਵੱਡੀ ਤੋਕੜ ਵਹਿੜ ਦਿਸਦੀ ਆ, ਉਹ ਵਿਕਾਊ ਆ ਬਾਈ ਕੋਲੇ। ਤੇ ਇੱਕ ਦੋਸਤੋ ਦੇਸੀ ਗਾਂ, ਉਹਦੇ ਬਾਰੇ ਵੀ ਜਾਣਕਾਰੀ ਲੈ ਕੇ ਦੋਸਤੋ ਬਾਈ ਤੋਂ ਤੁਹਾਡੇ ਨਾਲ ਸਾਂਝੀ ਕਰਾਂਗੇ। Sukhraj dairy farm channel ਨੂੰ ਦੋਸਤੋ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ ਜੇ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ। ਜਿਹੜੇ ਵੀ ਸ਼ੇਅਰ ਕਰਦੇ ਆ ਦੋਸਤੋ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ Sukhraj dairy farm channel ਨੂੰ ਸਬਸਕ੍ਰਾਈਬ ਕਰਕੇ ਤੇ ਦੋਸਤੋ ਪੇਜ ਨੂੰ ਕਰ ਲਿਓ ਜੀ ਫੋਲੋ। ਤੇ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ ਜੀ,
ਠੀਕ ਠਾਕ ਬਾਈ ਜੀ, ਵਧੀਆ ਜੀ।
ਨਾਂ ਦੱਸਿਓ ਜੀ ਬਾਈ ਆਪਣਾ ਕੀ ਆ?
ਕੁਲਵਿੰਦਰ ਸਿੰਘ ਹੈ ਜੀ।
ਮਨਿੰਦਰ ਸਿੰਘ, ਕੁਲਵਿੰਦਰ ਸਿੰਘ, ਠੀਕ ਆ, ਪਿੰਡ ਕਾਨਿਆਂ ਵਾਲੀ, ਠੀਕ ਆ।
ਕੁਲਵਿੰਦਰ ਸਿੰਘ ਕੁਲਵਿੰਦਰ, ਪਿੰਡ ਕਾਨੇ ਵਾਲੀ। ਹਾਂਜੀ।
ਤੇ ਬਾਈ ਆਪਣਾ ਨੰਬਰ ਵੀ ਦੱਸ ਦਿਓ।
ਪਚਾਨਵੇਂ ਨੌ ਸੌ ਤੇਈ ਜ਼ੀਰੋ ਤਰੇਹਠ ਤੀਹ,
ਪਚਾਨਵੇਂ ਨੌ ਸੌ ਤੇਈ
ਜ਼ੀਰੋ ਤਰੇਹਠ ਤੀਹ,
ਜ਼ੀਰੋ ਤਰੇਹਠ ਤੇਈ, ਠੀਕ ਆ, ਤੀਹ, ਠੀਕ।
ਤੀਹ ਤੀਹ ਤੀਹ। ਹਾਂਜੀ।
ਅੱਜ ਕਿੰਨੇ ਨਗ ਵਿਕਾਊ ਆ ਬਾਈ ਆਪਣੇ?
ਤਿੰਨ ਨਗ ਆ ਜੀ।
ਤਿੰਨ ਨਗ ਆ। ਵਪਾਰ ਦਾ ਕੰਮ ਆ ਬਾਈ?
ਹਾਂਜੀ ਹਾਂਜੀ।
ਕਿੰਨੇ ਕੁ ਸਮੇਂ ਤੋਂ ਬਾਈ ਵਪਾਰ ਕਰ ਰਹੇ ਆ?
ਬਸ ਦੋ ਕੁ ਸਾਲ ਤੋਂ ਕਰ ਰਹੇ।
ਦੋ ਕੁ ਸਾਲ ਤੋਂ ਕਰ ਰਹੇ ਆ। ਦੋਸਤੋ ਨਵਾਂ ਹੀ ਬਾਈ ਦਾ ਵਪਾਰ ਦਾ ਕੰਮ ਆ। ਤੇ ਬਾਈ ਜੀ ਅੱਜ ਫਿਰ ਸਾਹਮਣੇ ਜਿਹੜੀ ਵਹਿੜ ਖੜੀ ਆ ਵੱਡੇ ਕੱਦ ਕਾਠ ਦੇ ਵਿੱਚ ਐਚ ਐਫ, ਇਹਦੇ ਬਾਰੇ ਜਾਣਕਾਰੀ ਦਿਓ ਜੀ, ਕਿੰਨੇ ਦਿਨ ਹੋ ਗਏ ਸੂਈ ਨੂੰ ਤੇ ਕਿੰਨਾ ਦੁੱਧ ਆ?
ਤੇਰਾਂ ਦਿਨ ਹੋ ਗਏ ਸੂਈ ਨੂੰ ਜੀ।
ਤੇਰਾਂ ਦਿਨ ਹੋ ਗਏ ਇਸ ਵਕਤ ਸੂਈ ਨੂੰ, ਠੀਕ ਆ।
ਸੂਈ ਨੂੰ ਜੀ। ਮਗਰ ਜਰਸੀ ਵੱਛੀ ਆ ਜੀ, ਡੈਨਮਾਰਕ ਦੀ।
ਮਗਰ ਜਰਸੀ ਵੱਛੀ ਆ, ਡੈਨਮਾਰਕ ਦੀ ਆ। ਇਹ ਘਰ ਦੀ ਵਹਿੜ ਆ ਕਿ ਅੱਗੋਂ ਖਰੀਦੀ ਆ ਬਈ?
ਵੀਹ
ਇਹ ਵੀ ਇਹ ਵੀ ਲਿਆਂਦੀ ਆ, ਠੀਕ ਆ।
ਨਹੀਂ ਜੀ, ਲਿਆਂਦੀ ਆ ਜੀ। ਹਾਂਜੀ। ਵੀਹ ਲੀਟਰ ਦੁੱਧ ਆ ਜੀ ਇਸ ਟਾਈਮ
ਵੀਹ ਲੀਟਰ ਇਸ ਵਕਤ ਦੁੱਧ ਤਿਆਰ ਆ ਕੰਡੇ ਵਾਲਾ।
ਕੰਡੇ ਵਾਲਾ ਜੀ।
ਕੋਈ ਦੋ ਤਿੰਨ ਟਾਈਮ ਚੋਲੇ।
ਚਾਰ ਟਾਈਮ ਚੋਲੇ ਜੀ।
ਲਓ ਬਈ ਸੱਜਣੋ, ਬਾਈਆਂ ਦਾ ਭਾਵੇਂ ਚਾਰ ਟਾਈਮ ਚੋਲਿਓ ਜੇ, ਦੋ ਤਿੰਨ ਟਾਈਮ ਦੀ ਕੋਈ ਗੱਲ ਨਹੀਂ, ਤਸੱਲੀ ਤੁਸੀਂ ਕਰ ਲੈਣੀ ਆ। ਕਿੰਨਵਾਂ ਸੂਆ ਸੂਈ ਆ ਬਈ?
ਇਹ ਬਾਈ ਜੀ ਜਿੰਨਾ ਮਰਜ਼ੀ ਆਖੋ, ਤੀਜਾ ਸੂਈ ਆ ਜੀ।
ਤੀਜਾ ਸੂਈ ਆ। ਲਓ ਬਈ ਸੱਜਣੋ, ਬਾਈ ਦਾ ਸਾਫ ਸੁਥਰਾ ਕੰਮ ਆ, ਤੀਜਾ ਸੂਆ ਦੱਸ ਰਿਹਾ, ਵੱਡੇ ਕੱਦ ਕਾਠ ਦੇ ਵਿੱਚ ਆ ਤੇ ਹਵਾਨਾ ਵੀ ਦੋਸਤੋ ਬਹੁਤ ਸੋਹਣਾ, ਤੁਹਾਨੂੰ ਨੇੜੇ ਹੋ ਕੇ ਵਿਖਾਵਾਂਗੇ। ਫੇਸ ਬਿਊਟੀ ਵੇਖ ਸਕਦੇ ਆ ਦੋਸਤੋ, ਮੱਥੇ ਦੇ ਵਿੱਚ ਬੋਦੀ ਵੇਖ ਸਕਦੇ ਆ, ਕੰਨਾਂ ਦਾ ਸਾਈਜ਼ ਵੇਖ ਸਕਦੇ ਆ ਦੋਸਤੋ, ਤੇ ਹਵਾਨਾ ਦੋਸਤੋ ਬਹੁਤ ਸੋਹਣਾ ਤਿਆਰ ਕੀਤਾ ਹੋਇਆ ਵੇਖ ਸਕਦੇ ਆ। ਸ਼ਾਮ ਦਾ ਵੇਲਾ ਦੋਸਤੋ, ਚਵਾਈ ਦਾ ਦੋਸਤੋ ਤਕਰੀਬਨ ਸ਼ਾਮ ਦਾ ਵੇਲਾ ਹੋਇਆ ਹੀ ਪਿਆ। ਤੇ ਮਿਲਕ ਵੇਨ ਵੇਖ ਸਕਦੇ ਆ ਦੋਸਤੋ, ਚਾਰੇ ਥਣਾਂ ਦਾ ਸੇਮ ਸਾਈਜ਼ ਆ ਦੋਸਤੋ। ਮਗਰਲੇ ਪਾਸੇ ਹਵਾਨਾ ਵੇਖੋਗੇ ਦੋਸਤੋ, ਬਹੁਤ ਸੋਹਣਾ ਹਵਾਨਾ ਮਗਰ ਨੂੰ ਉੱਭਰਿਆ ਹੋਇਆ, ਤੇ ਥਣਾਂ ਦਾ ਸਾਈਜ਼ ਵੀ ਦੋਸਤੋ ਬਹੁਤ ਸੋਹਣਾ ਵੇਖ ਸਕਦੇ ਆ। ਦੂਜੀ ਸਾਈਡ ਤੋਂ ਵੀ ਦੋਸਤੋ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਵਿਖਾ ਦਿੰਨੇ ਆ। ਥੋੜਾ ਜਿਹਾ ਬੈਠੀ ਸੀਗੀ ਦੋਸਤੋ, ਇਸ ਕਰਕੇ ਇਧਰ ਮਿੱਟੀ ਲੱਗੀ ਹੋਈ ਆ। ਸੇਮ ਸਾਈਜ਼ ਆ ਦੋਸਤੋ ਚਾਰੇ ਥਣਾਂ ਦਾ, ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ ਦੋਸਤੋ, ਵੇਖ ਸਕਦੇ ਆ। ਮਿਲਕ ਵੇਨ ਅੱਧੇ ਇੱਧਰ ਵੀ ਚੰਗੀ ਆ। ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਤੋਰੇ ਬਾਈ।
ਬਾਕੀ ਜੇ ਕੋਈ ਵੀਰ ਚੰਗੀ ਸੇਵਾ ਵਾਲਾ ਜਾਂਦਾ ਦੋਸਤੋ, ਹੋ ਸਕਦਾ ਵੀ ਵੀਹ ਤੋਂ ਹੀ ਦੋਸਤੋ ਬਾਹਰ ਦੁੱਧ ਪਾ ਦੇ। ਵੇਖ ਸਕਦੇ ਜਿਹੜੇ ਹਿਸਾਬ ਨਾਲ ਦੋਸਤੋ ਹਵਾਨਾ ਬਾਈ ਕੋਲੇ ਦੋਸਤੋ ਇਸ ਵਕਤ ਵੀਹ ਕਿਲੋ ਦੇ ਚੱਲ ਰਹੀ ਆ। ਬਾਕੀ ਤੁਹਾਡੀ ਸੇਵਾ ਤੇ ਡਿਪੈਂਡ ਆ ਜੇ ਕੋਈ ਵੀਰ ਖਰੀਦਦਾ ਇਹਨੂੰ। ਤੇ ਵੱਛੀ ਵੀ ਦੋਸਤੋ ਮਗਰ ਐਚ ਐਫ ਦੇ ਸੀਮਨ ਲਵਾਇਆ ਸੀ ਜਰਸੀ ਦਾ, ਵੇਖ ਸਕਦੇ ਆ ਬਹੁਤ ਸੋਹਣੀ ਵੱਛੀ ਆ। ਕ੍ਰਾਸ ਦੇ ਵਿੱਚ ਆ ਥੋੜੀ, ਜੇ ਕੋਈ ਬਾਈ ਇਸ ਤੋਂ ਅੱਗੇ ਤਿਆਰ ਕਰਕੇ ਦੋਸਤੋ ਇਸ ਵੱਛੀ ਦੇ ਚੰਗਾ ਸੀਮਨ ਜਰਸੀ ਦਾ ਲਵਾਉਂਦਾ ਤੇ ਵੱਡੇ ਕੱਦ ਕਾਠ ਵਾਲੀਆਂ ਜਰਸੀਆਂ ਦੋਸਤੋ ਇਹ ਤੋਂ ਪੈਦਾ ਹੋ ਸਕਦੀਆਂ। ਮੁੱਲ ਬਾਈ ਤੋਂ ਪੁੱਛਦੇ ਆ, ਬਾਈ ਕੀ ਮੁੱਲ ਕਰਾਂਗੇ ਇਹਦਾ?
ਬਾਈ ਜੀ ਮੁੱਲ ਜਿੰਨਾ ਮਰਜ਼ੀ ਦੇਣ ਲੈਣ ਸੱਤਰ ਹਜ਼ਾਰ ਦੀ ਦੇ ਦਾਂਗੇ,
ਦੇਣ ਲੈਣ ਸੱਤਰ ਹਜ਼ਾਰ, ਮਾਨਤਾਨ ਕੋਈ?
ਕਰ ਦਾਂਗੇ।
ਲਓ ਬਈ ਸੱਜਣੋ, ਮਾਨਤਾਨ ਤੁਹਾਡਾ ਇਹਦੇ ਵਿੱਚੋਂ ਵੀ ਹੋ ਜਾਣਾ। ਸੱਤਰ ਹਜ਼ਾਰ ਰੁਪਈਆ ਡਿਮਾਂਡ ਕੀਤੀ ਹੈ ਦੋਸਤੋ ਬਾਈ ਨੇ। ਇਸ ਤੋਂ ਅੱਗੇ ਦੋਸਤੋ ਇੱਕ ਤੋਕੜ ਵਹਿੜ ਆ, ਉਹਦੇ ਬਾਰੇ ਜਾਣਕਾਰੀ ਲੈਂਦੇ ਆ ਦੋਸਤੋ। ਕੱਦ ਕਾਠ ਇਹਦਾ ਵੀ ਚੰਗਾ, ਫੇਸ ਬਿਊਟੀ ਵੇਖ ਸਕਦੇ ਆ ਦੋਸਤੋ। ਮੱਥੇ ਦੇ ਵਿੱਚ ਬੋਦੀ ਆ, ਕੰਨ ਬਿਲਕੁਲ ਨਿੱਕਾ। ਲੈਂਦੇ ਆ ਇਹਦੇ ਬਾਰੇ ਜਾਣਕਾਰੀ ਬਾਈ ਤੋਂ। ਆਇਓ ਬਾਈ, ਇਹਦੇ ਬਾਰੇ ਜਾਣਕਾਰੀ ਦਿਓ ਜੀ ਬਾਈ।
ਬਾਈ ਜੀ ਚਾਰ ਦੰਦ ਵੱਛੀ ਆ।
ਚਾਰ ਦੰਦ ਆ ਇਸ ਵਕਤ।
ਹਾਂਜੀ, ਚਾਰ ਦੰਦ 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 ਪੱਟ ਕੇ ਵੇਖ ਸਕਦੇ ਆ।
ਠੀਕ ਆ, ਠੀਕ ਆ ਜੀ।
ਨੌ ਕਿਲੋ ਦੁੱਧ ਆ ਜੀ ਠੰਡਾ ਦੋ ਟਾਈਮਾਂ ਦਾ ਜੀ।
ਨੌ ਕਿਲੋ ਇਸ ਵਕਤ ਦੋਵੇਂ ਟਾਈਮਾਂ ਦਾ। ਠੀਕ ਆ। ਕੋਈ ਦੋ ਤਿੰਨ ਟਾਈਮ ਚੋਲੇ ਇਹਨੂੰ ਵੀ।
ਚਾਰ ਡੰਗ ਚੋਲੇ ਜੀ।
ਲਓ ਵੀ ਸੱਜਣੋ, ਭਾਵੇਂ ਚਾਰ ਡੰਗ ਚੋਲੇ। ਤੇ ਪਹਿਲਾ ਸੂਆ ਸੂਈ ਆ ਤੇ ਉਦੋਂ ਬਾਅਦ ਗੱਭਣ ਨਹੀਂ ਹੋਈ ਬਈ?
ਨਹੀਂ ਜੀ, ਇਹ ਦੋ ਮਹੀਨੇ ਹੋਏ ਸੂਈ ਨੂੰ,
ਸੂਈ ਨੂੰ ਦੋ ਮਹੀਨੇ ਹੋਏ ਆ। ਠੀਕ ਆ। ਕੋਈ ਹੀਟ ਨਹੀਂ ਵਿਖਾਈ ਇਹਨੇ?
ਕੁਛ ਨਹੀਂ ਹੈ ਜੀ।
ਠੀਕ ਆ। ਲਓ ਵੀ ਸੱਜਣੋ, ਫੇਸ ਬਿਊਟੀ ਤੁਹਾਨੂੰ ਵਿਖਾ ਦਿੰਨੇ ਆ। ਰੰਗਬਾਜ਼ ਵਹਿੜ ਆ ਤੇ ਥਣ ਹਵਾਨਾ ਤੁਹਾਨੂੰ ਵਿਖਾ ਦਿੰਨੇ ਆ ਦੋਸਤੋ। ਤਿਆਰੀ ਦਾ ਸ਼ਾਮ ਦਾ ਵੇਲਾ, ਚਵਾਈ ਦਾ ਵੇਲਾ ਹੀ ਆ ਦੋਸਤੋ, ਜਿੰਨਾ ਕਿ ਇਹਨੇ ਹਵਾਨਾ ਤਿਆਰ ਕੀਤਾ ਹੋਇਆ ਦੋਸਤੋ।
ਟੈਟ ਲੈ ਦੀ ਆ।
ਹਾਂ, ਥੋੜੀ ਜਿਹੀ ਬੰਦ ਹਵਾਨੇ ਦੀ ਆ, ਮਗਰਲੇ ਪਾਸੋਂ ਵੇਖ ਸਕਦੇ ਆ। ਸੱਜਰ ਨੇ ਕਿੰਨਾ ਕੁ ਦੁੱਧ ਪਾਤਾ ਸੀ ਬਾਈ?
ਚੌਦਾਂ ਪੰਦਰਾਂ ਕਿਲੋ ਹੈਗਾ ਸੀ ਜੀ।
ਚੌਦਾਂ ਪੰਦਰਾਂ ਕਿਲੋ ਸੱਜਰ ਨੇ ਦੋਸਤੋ ਦੁੱਧ ਪਾਇਆ ਇਹਨੇ, ਵੇਖ ਸਕਦੇ ਆ। ਤੇ ਬਾਕੀ ਮੁੱਲ ਵੀ ਇਹਦਾ ਬਾਈਆਂ ਦਾ ਜਾਇਜ਼ ਹੀ ਕਰਾਂਗੇ। ਤੋਰੇ ਬਾਈ ਇਹਨੂੰ ਵੀ। ਲਓ ਵੀ ਸੱਜਣੋ, ਜੇ ਕੋਈ ਵੀਰ ਸਾਂਭ ਕੇ ਇਹਦੇ ਚੰਗਾ ਸੀਮਨ ਲਵਾਉਂਦਾ, ਵੱਡੇ ਕੱਦ ਕਾਠ ਵਾਲੀ ਆ ਦੋਸਤੋ। ਚੰਗੀਆਂ ਦੋਸਤੋ ਵਹਿੜਾਂ ਪੈਦਾ ਹੋ ਸਕਦੀਆਂ ਇਹਦੇ ਪੇਟੋਂ ਵੀ। ਪੰਦਰਾਂ ਸੋਲਾਂ ਲੀਟਰ ਦੁੱਧ ਤੇ ਬਾਈਆਂ ਦਾ ਸੱਜਰ ਚੱਲਦੀ ਰਹੀ ਆ ਤੇ ਇਸ ਵਕਤ ਦੋਸਤੋ ਨੌ ਕਿਲੋ ਦੁੱਧ ਤਿਆਰ ਆ, ਵੇਖ ਸਕਦੇ ਆ। ਇਹ ਘਰ ਦੀ ਸੀ ਬਾਈ ਆਪਣੇ?
ਹਾਂਜੀ, ਘਰ ਦੀ ਸੀ
ਇਹ ਘਰ ਦੀ ਸੀ ਦੋਸਤੋ ਬਾਈ ਦੇ। ਤੇ ਇਹਦਾ ਕੀ ਮੁੱਲ ਰੱਖਾਂਗੇ ਬਾਈ?
ਬਾਈ। ਦੇ ਲੈ ਦੇ ਦਾਂਗੇ ਅਠਾਰਾਂ ਹਜ਼ਾਰ ਦੀ
ਅਠਾਰਾਂ ਹਜ਼ਾਰ ਦੀ। ਮਾਨਤਾਨ ਇਹ ਚੋਂ ਹੀ ਕਰ ਦੋਗੇ?
ਖੁੱਲਾ ਜੀ।
ਲਓ ਬਾਈ, ਇਹ ਚੋਂ ਹੀ ਬਾਈਆਂ ਦਾ ਖੁੱਲਾ ਮਾਨਤਾਨ ਕਰ ਦਿਆਂਗੇ। ਤੇ ਇੱਕ ਦੋਸਤੋ ਜਿਹੜੀ ਪਹਿਲਾਂ ਤੁਹਾਨੂੰ ਗਾਂ ਵਿਖਾਈ ਉਹਦਾ ਪੈਰ ਪੁੱਛਦੇ ਆਂ ਬਾਈ ਤੋਂ, ਥੋੜਾ ਜਿਹਾ ਚੱਕ ਕੇ ਤੇ ਪੈਰ ਧਰਦੀ ਆ। ਬਾਈ ਆ ਕੀ ਗੱਲ ਹੋਈ ਆ?
ਬਾਈ ਜੀ ਆਹ ਨਾ ਨੌ ਬਣ ਵਾਲਾ ਆਹ ਆ ਨੌ ਕੋਈ ਨੌ ਨਹੀਂ ਆ, ਕੁਛ ਨਹੀਂ ਆ, ਬਾ ਕੱਲਾ ਮਾੜਾ ਨੌ ਬਣਾਉਣ ਵਾਲਾ ਜੀ,
ਠੀਕ ਆ। ਲਓ ਵੀ ਸੱਜਣੋ, ਆ ਨੌ ਬੰਨ ਵਾਲਾ। ਠੀਕ ਆ।
ਬਾਕੀ ਕੋਈ ਚੱਕਰ ਨਹੀਂ ਗਾ ਜੀ।
ਬਾਕੀ ਤੁਸੀਂ ਤਸੱਲੀ ਇੱਥੇ ਪਹੁੰਚ ਕੇ ਕਰ ਲਿਓ ਜੀ, ਬਾਈ ਦਾ ਨੰਬਰ ਸਕਰੀਨ ਤੇ ਚੱਲੂਗਾ। ਇਸ ਤੋਂ ਅੱਗੇ ਦੋਸਤੋ ਬਾਈ ਕੋਲੇ ਇੱਕ ਦੇਸੀ ਗਾਂ ਦੋਸਤੋ, ਇਹਦੇ ਬਾਰੇ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆਂ। ਇਹਦੇ ਬਾਰੇ ਜਾਣਕਾਰੀ ਦਿਓ ਜੀ ਬਾਈ, ਦੇਸੀ ਗਾਂ ਬਾਰੇ।
ਇਹ ਬਾਈ ਜੀ ਦੂਜਾ ਸੂਆ ਵੱਛੀ ਆ, ਆਪਣੇ ਘਰ ਦੀ ਵੱਛੀ ਆ।
ਦੂਜਾ ਸੂਆ ਵੱਛੀ ਆ, ਘਰ ਦੀ ਆ ਇਹ ਵੀ?
ਹਾਂਜੀ ਹਾਂਜੀ।
ਠੀਕ ਆ।
ਪਹਿਲੇ ਸੂਏ ਦਿੱਤਾ ਸੀ ਨੌਂ ਲੀਟਰ ਦੁੱਧ ਨੇ।
ਪਹਿਲੇ ਸੂਏ ਨੌਂ ਲੀਟਰ ਦੁੱਧ ਦਿੱਤਾ ਇਸ ਨੇ।
ਹਾਂਜੀ, ਇੱਥੇ ਡਿਮਾਂਡ ਹੈ ਬਾਰਾਂ ਤੇਰਾਂ ਦੀ।
ਕਿੰਨੇ ਦਿਨ ਹੋ ਗਏ ਹੁਣ ਸੂਈ ਨੂੰ ਬਾਈ?
ਤਿੰਨ ਦਿਨ ਹੋ ਗਏ।
ਤਿੰਨ ਦਿਨ ਹੋ ਗਏ। ਤੇ ਹੁਣ ਬੋਲਾ ਕਿੰਨਾ ਕੱਢ ਰਹੀ ਹੈ ਬਾਈ?
ਅੱਠ ਕਿਲੋ ਹੈਗਾ ਬੋਲਾ।
ਪੰਜ ਕਿਲੋ ਡੰਗ ਦਾ?
ਹਾਂਜੀ।
ਠੀਕ ਆ, ਦਸ ਕਿਲੋ ਦੋਵੇਂ ਟਾਈਮਾਂ ਦਾ ਹੈਗਾ।
ਹੈਗਾ ਜੀ।
ਠੀਕ ਆ। ਲਓ ਵੀ ਸੱਜਣੋ, ਮੂੰਹ ਮੱਥਾ ਤੁਹਾਨੂੰ ਵਿਖਾ ਦਿੰਨੇ ਆ। ਦੋਸਤੋ ਦੇਸੀ ਗਾਂ ਦਾ ਦੁੱਧ ਪੀਣ ਦੇ ਸ਼ੌਕੀਨ ਆ, ਬਾਈ ਨਾਲ ਸੰਪਰਕ ਕਰ ਲਿਓ ਜੇ। ਤੇ ਬੱਚਾ ਕੀ ਹੈ ਬਾਈ ਇਹਦੇ ਮਗਰ?
ਵੱਛੀ ਹੈ ਜੀ।
ਇਹਦੇ ਮਗਰ ਵੱਛੀ ਆ।
ਵੱਛੀ ਹੈ, ਵੱਛੀ ਹੈ।
ਮੁੱਲ ਇਹਦਾ ਕੀ ਕਰਾਂਗੇ?
ਮੁੱਲ ਦੇਣ ਲੈਣ ਦੇ ਦਾਂਗੇ ਬਾਈ ਹਜ਼ਾਰ ਦੀ।
ਬਾਈ ਹਜ਼ਾਰ ਦੀ ਦੇ ਦਿਆਂਗੇ। ਲਓ ਵੀ ਸੱਜਣੋ, ਬਾਈ ਹਜ਼ਾਰ ਇਹਦੀ ਡਿਮਾਂਡ ਰੱਖੀ ਹੈ ਬਾਈ ਨੇ। ਤੇ ਵੀਡੀਓ ਵੇਖਣ ਲਈ ਧੰਨਵਾਦ ਦੋਸਤੋ।